ਇੱਕ ਤੁਸੀਂ ਉਹ ਗੱਲ ਸੁਣੀ ਹੋਣੀ ਵੀ ਇੱਕ ਬੰਦਾ ਸ਼ਰਾਬ ਪੀ ਕੇ ਆਪਣੇ ਗਲੀ ਮੁਹੱਲੇ ਪਿੰਡ ਦੇ ਲੋਕਾਂ ਨੂੰ ਗਾਲਾਂ ਕੱਢਦਾ ਰਹਿੰਦਾ ਸੀ। ਲੋਕ ਬਹੁਤ ਜ਼ਿਆਦਾ ਦੁਖੀ ਸੀ ਉਹਦੇ ਤੋਂ, ਤੇ ਜਦੋਂ ਉਸ ਬੰਦੇ ਨੂੰ ਪਤਾ ਲੱਗਾ ਵੀ ਹੁਣ ਮੈਂ ਮਰ ਜਾਣਾ ਆ, ਫਿਰ ਉਹਨੇ ਆਪਣੇ ਮੁੰਡੇ ਨੂੰ ਕਿਹਾ, ਮੈਂ ਤਾਂ ਸਾਰੀ ਉਮਰ ਸ਼ਰਾਬ ਪੀ ਕੇ ਲੋਕਾਂ ਨੂੰ ਗਾਲਾਂ ਕੱਢੀਆਂ ਤੇ ਲੋਕਾਂ ਨੇ ਮੇਰੀ ਬਦਨਾਮੀ ਹੀ ਕਰਨੀ ਆ, ਤੂੰ ਕੁਛ ਐਸਾ ਕਰੀਂ ਕਿ ਮੇਰੇ ਮਰਨ ਤੋਂ ਬਾਅਦ ਕੋਈ ਮੈਨੂੰ ਕੋਈ ਬੁਰਾ ਨਾ ਕਹੇ, ਮੇਰਾ ਨਾਮ ਬਣ ਜੇ, ਲੋਕ ਮੈਨੂੰ ਚੰਗਾ ਕਹਿਣ। ਫਿਰ ਉਹਦੇ ਮੁੰਡੇ ਨੇ ਵੀ ਇਦਾਂ ਹੀ ਕੀਤਾ, ਸ਼ਰਾਬ ਪੀਣੀ, ਲੋਕਾਂ ਨੂੰ ਗਾਲਾਂ ਵੀ ਕੱਢਣੀਆਂ ਤੇ ਪਲੱਸ ਉਹ ਲੋਕਾਂ ਦੇ ਬੂਹੇ ਅਗਾੜੀ ਜਾ ਕੇ ਕਦੀ ਮੂਤ ਆਉਣਾ, ਕਦੀ ਟੱਟੀ ਕਰ ਆਉਣੀ, ਕਦੀ ਥੁੱਕ ਆਉਣਾ, ਕਦੀ ਉਲਟੀ ਕਰ ਦੇਣੀ, ਮਤਲਬ ਉਹ ਪਿਓ ਨਾਲੋਂ ਵੀ ਜ਼ਿਆਦਾ ਗੰਦੇ ਕੰਮ ਕਰਨ ਲੱਗ ਗਿਆ। ਤੇ ਫਿਰ ਲੋਕਾਂ ਨੇ ਕਿਹਾ ਕਿ ਇਹਦੇ ਨਾਲੋਂ ਚੰਗਾ ਤਾਂ ਇਹਦਾ ਪਿਓ ਸੀ। ਇਹੀ ਕੰਮ ਹੁਣ ਸਾਡੀ ਪੰਜਾਬ ਦੀ ਸਿਆਸਤ 'ਚ ਹੋਇਆ। ਜਦੋਂ Bhagwant maan ਬਣਿਆ ਤੇ ਇਹਨੂੰ ਦੂਸਰੇ ਮੁੱਖ ਮੰਤਰੀਆਂ ਨੇ, ਪਹਿਲਿਆਂ ਨੇ, ਬਾਦਲ ਨੇ ਤੇ ਕੈਪਟਨ ਨੇ, ਚੰਨੀ ਨੇ ਬੁਲਾ ਕੇ ਕਿਹਾ ਵੀ ਮਾਨ ਸਾਹਿਬ, ਅਸੀਂ ਤੇ ਜਿਹੜਾ ਪੰਜਾਬ ਦਾ ਬੇੜਾ ਗਰਕ ਕਰਨਾ ਸੀ, ਨੌਜਵਾਨੀ ਨੂੰ ਮਾਰਨਾ ਸੀ, ਲੁੱਟਣਾ ਸੀ, ਉਹ ਸਾਰਾ ਕੁਝ ਕੀਤਾ ਤੇ ਲੋਕਾਂ ਨੇ ਸਾਨੂੰ ਬਹੁਤ ਬਦਨਾਮ ਵੀ ਕੀਤਾ। ਹੁਣ ਤੁਸੀਂ ਕੁਛ ਇਦਾਂ ਦਾ ਕਰਿਓ ਵੀ ਸਾਡੀ ਜਿਹੜੀ ਬਦਨਾਮੀ ਵਾਲੇ ਦਾਗ ਲੱਥ ਜਾਣ। ਤੇ ਉਦੋਂ ਆਪਣੇ ਮੌਜੂਦਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ ਇਦਾਂ ਦੇ ਘਟੀਆ ਤੇ ਘਟੀਆ ਕਾਨੂੰਨ ਲੈ ਕੇ ਆਉਂਗਾ ਵੀ ਲੋਕ ਤੁਹਾਨੂੰ ਭੁੱਲ ਜਾਣਗੇ ਤੇ ਫਿਰ ਕਹਿਣਗੇ ਵੀ ਇਹਦੇ ਨਾਲੋਂ ਤੇ ਉਹ ਚੰਗੇ ਸੀ। ਇਹੋ ਜਿਹਾ ਤਾਜ਼ਾ ਤਰੀਨ ਮੰਦਭਾਗਾ ਕਾਨੂੰਨ ਜਿਹੜਾ ਲਿਆਂਦਾ ਮਾਨ ਸਾਹਿਬ ਨੇ, ਉਹ ਇਹ ਆ ਕਿ ਜਿਹੜਾ ਪਿਸਤੌਲ ਜਾਂ ਕੋਈ ਹਥਿਆਰ ਦੀ ਵੀਡੀਓ ਜਾਂ ਫੋਟੋ ਪਾਉਣ ਦੇ ਉੱਤੇ ਪਰਚਾ ਕੀਤਾ ਜਾਂਦਾ ਹੈ। ਕਿਹੜੀ ਗੱਲੋਂ ਪਰਚਾ ਕੀਤਾ ਜਾਂਦਾ, ਮੈਨੂੰ ਦੱਸੋ ਯਾਰ। ਐਵੇਂ ਤੁਸੀਂ ਕਿੱਦਾਂ ਕਿਸੇ ਦੇ ਧੀ ਪੁੱਤ ਦੀ ਜ਼ਿੰਦਗੀ ਬਰਬਾਦ ਕਰ ਦੋਗੇ ਪਰਚਾ ਕਰਕੇ? ਮੁੰਡਾ ਜੰਮਣਾ ਕਿਤੇ ਸੌਖਾ ਹੈ, ਬੱਚਾ ਜੰਮਣਾ? ਇਹ ਬਹੁਤ ਹੀ ਗਲਤ ਕਾਨੂੰਨ ਆ। ਇਹ ਪਿਸਤੌਲ ਦੀ ਠੀਕ ਆ, ਚਲੋ ਮੰਨਦੇ ਆ ਵੀ ਪਿਸਤੌਲ ਵਿਖਾਇਆਂ ਮਾਹੌਲ ਖਰਾਬ ਹੁੰਦਾ ਆ, ਠੀਕ ਹੈ, ਕਿਤੇ ਨਾ ਕਿਤੇ ਗੱਲ, ਅਸੀਂ ਇਸ ਗੱਲ ਨਾਲ ਐਗਰੀ ਕਰਦੇ ਹਾਂ। ਤੁਸੀਂ ਜੇ ਕੋਈ ਕਾਰਵਾਈ ਕਰਨੀ ਆ, ਜੁਰਮਾਨਾ ਲਾ ਕੇ ਤੇ ਵਾਰਨਿੰਗ ਦੇ ਕੇ ਉਹਨੂੰ ਛੱਡ ਸਕਦੇ ਜੇ। ਅੱਗੇ ਤੋਂ ਫੋਟੋ ਪਾਉਣ ਵਾਸਤੇ, ਵੀਡੀਓ ਪਾਉਣ ਵਾਸਤੇ ਉਹਨੂੰ ਕਹੋ ਵੀ ਨਹੀਂ ਪਾਉਣੀ, ਹੈ ਨਾ। ਤੁਸੀਂ ਇਹ ਪਰਚਾ ਕਰਨਾ ਬਹੁਤ ਮਾੜੀ ਗੱਲ ਹੈ। ਕਿਸੇ ਦੀ ਤੁਸੀਂ ਜ਼ਿੰਦਗੀ, ਕਰੀਅਰ ਕਿੱਦਾਂ ਬਰਬਾਦ ਕਰ ਸਕਦੇ ਹੋ ਸਿਰਫ ਇੱਕ ਫੋਟੋ ਪਾਉਣ ਦੀ? ਅਗਰ ਪਿਸਤੌਲ ਜਾਂ ਹਥਿਆਰ ਦੀ ਫੋਟੋ ਪਾਉਣ ਨਾਲ ਕੋਈ ਵਾਇਲੈਂਸ ਹੁੰਦੀ ਆ, ਤੇ ਮੈਂ ਤੁਹਾਨੂੰ ਇੱਕ ਚੈਲੰਜ ਕਰਦਾ ਵਾਂ, ਤੁਸੀਂ 10,000 ਤੋਂ ਲੈ ਕੇ 1 ਲੱਖ ਤੱਕ ਦੇ ਕਰੀਬ ਲੋਕਾਂ ਨੂੰ ਇਕੱਠੇ ਕਰ ਲਓ। ਮੈਂ ਆਪਣੇ ਫੋਨ ਦੇ ਵਿੱਚ ਡਿਫਰੈਂਟ ਡਿਫਰੈਂਟ ਟਾਈਪ ਦੇ ਵੈਪਨਸ ਦੀ ਫੋਟੋ ਲੈ ਕੇ ਉਹਨਾਂ ਲੋਕਾਂ ਨੂੰ ਵਿਖਾਊਂਗਾ। ਜੇ ਉਹਨਾਂ ਲੱਖਾਂ ਲੋਕਾਂ ਦੇ ਵਿੱਚੋਂ ਇੱਕ ਵੀ ਬੰਦਾ ਉਹ ਫੋਟੋ ਵੇਖ ਕੇ ਮਰ ਜਾਂਦਾ, ਤੇ ਮੈਂ ਕਹਿੰਦਾ ਤੁਸੀਂ ਬਿਨਾਂ ਟਰਾਇਲ ਤੋਂ ਮੈਨੂੰ ਫਾਂਸੀ ਦਿਓ, ਜੀਣਾ ਹੀ ਨਹੀਂ ਚਾਹੁੰਦਾ। ਉਸੇ ਵੇਲੇ ਤੁਸੀਂ ਮੌਜੂਦਾ ਚਾਹੇ ਗੋਲੀ ਮਾਰ ਦਿਓ ਵੀ ਹਾਂ ਵੀ ਫੋਟੋ ਦੇ ਨਾਲ ਬੰਦਾ ਮਰ ਗਿਆ। ਅਗਰ ਹਥਿਆਰਾਂ ਦੀ ਫੋਟੋ ਇੰਨੀ ਹੀ ਮਾੜੀ ਹੈ, ਇੰਨੀ ਹੀ ਜ਼ਿਆਦਾ ਵਾਇਲੈਂਸ ਕਰਦੀ ਆ, ਤੇ ਫਿਰ ਤੁਸੀਂ ਇਹ ਖਤਰਨਾਕ ਲੱਗਦੀ ਹੈ ਤੁਹਾਨੂੰ ਕੋਈ ਵੀਡੀਓ ਜਾਂ ਫੋਟੋ ਹਥਿਆਰਾਂ ਦੀ, ਤੁਸੀਂ ਐਂ ਕਰੋ, ਆਪਣੇ ਨਾਲ ਜਿੰਨੀ ਵੀ ਆ ਗਾਰਡ ਤੁਰੀ ਫਿਰਦੀ, ਗਾਰਡ ਤੁਰੇ ਫਿਰਦੇ ਨਾ, ਇਹਨਾਂ ਦੇ ਸਾਰੇ ਹਥਿਆਰ ਜ਼ਬਤ ਕਰਕੇ ਤੇ ਇਹਨਾਂ ਨੂੰ ਮੋਬਾਈਲਾਂ ਦੇ ਵਿੱਚ ਫੋਟੋਆਂ ਭਰ ਦਿਓ ਹਥਿਆਰਾਂ ਦੀਆਂ, ਪਿਸਤੌਲਾਂ ਦੀਆਂ, ਬੰਦੂਕਾਂ ਦੀਆਂ, ਤੇ ਨਾਲ ਨਾਲ ਲਈ ਫਿਰੋ।
ਮੈਂ ਤਾਂ ਕਹਿੰਦਾ ਮਾਨ ਸਾਹਿਬ, ਤੁਸੀਂ ਐਂ ਕਰੋ, ਆਹ ਜਿਹੜੀ ਯੂਕਰੇਨ ਦੀ ਤੇ ਰਸ਼ੀਆ ਦੀ ਜੰਗ ਲੱਗੀ ਆ ਨਾ, ਉੱਥੇ ਵੀ ਆਪਣੀ ਆਹ ਜਿਹੜੇ ਆ ਪੰਜਾਬ ਪੁਲਿਸ ਵਾਲੇ ਆ ਨਾ, ਇਹਨਾਂ ਨੂੰ ਫੋਟੋਆਂ ਦੇ ਕੇ ਹਥਿਆਰਾਂ ਦੇ ਤੇ ਭੇਜ ਦਿਓ, ਸ਼ਾਇਦ ਕੋਈ ਮੁਲਕ ਦਾ ਜਿੱਤ ਜੇ ਤੇ ਕੋਈ ਨਿਬੇੜਾ ਨਿਕਲ ਜੇ। ਔਰ ਇੱਕ ਚੀਜ਼ ਹੋਰ ਮੈਂ ਵਿਖਾਉਣੀ ਚਾਹੁੰਦਾ, ਅਸੀਂ ਵੀ ਕੁਛ ਵੀਡੀਓਜ਼ ਦੇ ਵਿੱਚ ਪਿਸਤੌਲ ਵਗੈਰਾ ਦਿਖਾਏ ਸੀ। ਉਹ ਐਕਚੁਅਲੀ ਆਹ ਪਿਸਤੌਲ ਆ ਦੀਵਾਲੀ ਤੇ ਪਟਾਕੇ ਚਲਾਉਣ ਵਾਲਾ, ਔਰ ਇਹ ਖਰਾਬ ਹੋ ਚੁੱਕਿਆ। ਇਹ ਤੇ ਹੁਣ ਟਿਚੂ ਟਿਚੂ ਵੀ ਨਹੀਂ ਕਰਦਾ ਤੇ ਇਹਨੇ ਬੰਦਾ ਸਵਾਹ ਮਾਰਨਾ। ਚਲੋ ਗਾਂਹ ਤੋਂ ਫਿਰ ਅਸੀਂ ਇਹੋ ਜਿਹਾ ਪਿਸਤੌਲ ਵੀ ਆਪਣੀ ਵੀਡੀਓ 'ਚ ਨਹੀਂ ਦਿਖਾਵਾਂਗੇ। ਮੈਂ ਡੀਜੀਪੀ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ, ਤੁਸੀਂ ਪੜ੍ਹੇ ਲਿਖੇ ਬੰਦੇ ਜੇ, ਤੇ ਤੁਸੀਂ ਜਦੋਂ ਵੀ ਕੋਈ ਕਾਨੂੰਨ ਨੂੰ ਲਾਗੂ ਕਰਾਉਂਦੇ ਜੇ ਤੇ ਥੋੜ੍ਹਾ ਜਿਹਾ ਸੋਚ ਲਿਆ ਕਰੋ ਵੀ ਇਹਦੇ ਨਾਲ ਆਵਾਮ ਦਾ ਕੀ ਫਾਇਦਾ ਤੇ ਕੀ ਨੁਕਸਾਨ ਆ। ਹੁਣ ਇੱਕ ਚੀਜ਼ ਕਦੀ ਗੌਰ ਨਾਲ ਸੋਚਿਓ, ਜਿਹੜੀਆਂ ਵੀ ਤੁਹਾਡੀਆਂ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ, ਉਹ ਸਾਡੇ ਦਿੱਤੇ ਟੈਕਸ ਨਾਲ ਬਣਦੀਆਂ। ਕੋਈ ਵੀ ਗੌਰਮੈਂਟ ਕੋਲ ਇੱਦਾਂ ਦਾ ਅਧਿਕਾਰ ਜਾਂ ਰਾਈਟ ਨਹੀਂ ਆ ਵੀ ਉਹ ਨੋਟ ਛਾਪ ਲੇ ਤੇ ਮੁਲਾਜ਼ਮਾਂ ਨੂੰ ਤਨਖਾਹ ਦੇ ਦੇ। ਇਹ ਜਿਹੜੇ ਸਾਡੇ ਦਿੱਤੇ, ਸਾਡੇ ਕੀਤੇ ਖਰਚਿਆਂ ਦੇ ਵਿੱਚੋਂ ਟੈਕਸ ਜਾਂਦਾ ਨਾ, ਉਹਦੇ ਨਾਲ ਹੀ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਬਣਦੀਆਂ। ਸੋ ਇਸ ਕਰਕੇ ਤੁਸੀਂ ਉਹਨਾਂ ਦੇ ਹੁਕਮ ਮੰਨਣ ਨਾਲੋਂ ਕੋਈ ਸਲਾਹ ਕਰ ਲਈ ਦੀ ਹੁੰਦੀ ਵੀ ਮਾਨ ਸਾਹਿਬ, ਆਹ ਕਾਨੂੰਨ ਸਹੀ ਨਹੀਂ ਆ, ਆਪਾਂ ਇਹਨੂੰ ਲਾਗੂ ਨਹੀਂ ਕਰਾਂਗੇ, ਪਰਚੇ ਰੱਦ ਕਰਾਂਗੇ ਔਰ ਗਾਂਹ ਹੋਣ ਨਹੀਂ ਦੇਵਾਂਗੇ। ਇਹ ਸਲਾਹ ਕਰਨੀ ਚਾਹੀਦੀ, ਤੁਹਾਡਾ ਫਰਜ਼ ਬਣਦਾ, ਤੁਸੀਂ ਵੀ ਰਾਜੀ ਹੋ ਡੀਜੀਪੀ ਸਾਹਿਬ। ਉਸ ਤੋਂ ਇਲਾਵਾ ਮੈਂ ਇੱਕ ਲਾਸਟ ਬੇਨਤੀ ਭਾਬੀ ਜੀ ਨੂੰ ਕਹਿਣਾ ਚਾਹੂੰਗਾ। ਭਾਬੀ ਜੀ, ਤੁਸੀਂ ਪੜ੍ਹੇ ਲਿਖੇ ਹੋ, ਡਾਕਟਰ ਹੋ, ਤੇ ਤੁਸੀਂ ਪਲੀਜ਼ ਸਲਾਹ ਕਰਕੇ ਘਰ 'ਚ ਇੱਦਾਂ ਦੇ ਜੋ ਵੀ ਹੋਰ ਮਾਨ ਸਾਹਿਬ ਕੋਈ ਕਾਨੂੰਨ ਲੈ ਕੇ ਆ ਰਹੇ ਜਿਹਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਕੋਈ ਖਤਰਾ ਜਾਂ ਪੰਜਾਬ ਦੀ ਪੰਜਾਬੀਅਤ ਨੂੰ ਖਤਰਾ ਆ, ਉਹ ਨਹੀਂ ਲਾਗੂ ਹੋਣਾ ਚਾਹੀਦਾ। ਔਰ ਦੂਸਰੀ ਗੱਲ ਹੈ, ਤੁਸੀਂ ਜੋ ਵੀ ਕਰ ਰਹੇ ਹੋ ਅੱਛਾ ਆ। ਇੱਕ ਤਾਂ ਜਿਹੜੀ ਸਾਡੀ ਮੇਨ ਪ੍ਰੋਬਲਮ ਹੈ ਨਸ਼ੇ ਦੀ, ਉਹਦੇ ਤੋਂ ਸਾਨੂੰ ਕਿਸੇ ਤਰ੍ਹਾਂ ਬਚਾਓ, ਜੋ ਵੀ ਹੈ ਸਖਤਾਈ ਉਸ ਪਾਸੇ ਕਰੋ। ਅਸੀਂ ਵੀ ਜੇ ਕੋਈ ਸਹਿਯੋਗ ਦੇ ਸਕਦੇ ਹਾਂ ਤੇ ਜ਼ਰੂਰ ਅਸੀਂ ਤੁਹਾਡੇ ਨਾਲ ਖੜਾਂਗੇ। ਸੋ ਪਲੀਜ਼ ਕੁਛ ਐਸਾ ਨਾ ਕਰੋ ਜਿਹਦੇ ਨਾਲ ਸਾਡੇ ਆਵਾਮ ਦਾ, ਸਾਡੇ ਲੋਕਾਂ ਦਾ ਨੁਕਸਾਨ ਹੋਵੇ, ਉਹਨਾਂ ਦੀ ਜ਼ਿੰਦਗੀ ਤੇ ਕੋਈ ਰਿਸਕ ਬਣੇ। ਤੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਫਿਰ ਇੱਕ ਵਾਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਹ ਜਿਹੜਾ ਪਰਚਿਆਂ ਵਾਲਾ ਕੰਮ ਆ ਨਾ, ਫੋਟੋਆਂ ਤੇ ਵੀਡੀਓ ਵਾਲਾ, ਇਹ ਨਹੀਂ ਹੋਣਾ ਚਾਹੀਦਾ। ਹਾਂ, ਤੁਸੀਂ ਜੁਰਮਾਨਾ ਲਾਓ ਤੇ ਤਾਂ ਕਿ ਇਹ ਲੋਕਾਂ ਨੂੰ ਇੱਕ ਦੋ ਵਾਰ ਜੁਰਮਾਨਾ ਦਿੱਤਾ ਹੋਊਗਾ, ਉਹਨੂੰ ਪਤਾ ਵੀ ਇੰਨੇ ਪੈਸੇ ਪੈਂਦੇ ਆ ਤੇ ਨਾ ਉਸ ਪਾਸੇ ਜਾਊਗਾ। ਅਗਰ ਕੋਈ ਬੰਦਾ ਬਾਰ-ਬਾਰ ਫਿਰ ਵੀ ਜੇ ਇਹੋ ਜਿਹੇ ਕੰਮ ਕਰਦਾ ਤੇ ਫਿਰ ਉਹ ਤੁਸੀਂ ਜਿੱਦਾਂ ਦੀ ਵੀ ਕਾਰਵਾਈ ਕਰਨੀ ਚਾਹੁੰਦੇ ਕਰੋ। ਇਹ ਸਾਰੀਆਂ ਗੱਲਾਂ ਮੈਂ ਭਰੇ ਮਨ ਨਾਲ ਤਾਂ ਕਹਿੰਦਾ ਕਿਉਂਕਿ ਮਾਨ ਸਾਹਿਬ, ਅਸੀਂ ਤੁਹਾਨੂੰ ਵੋਟਾਂ ਪਾਈਆਂ ਤੇ ਪਵਾਈਆਂ, ਪ੍ਰਚਾਰ ਕੀਤਾ ਤੁਹਾਡੇ ਲਈ। ਹੁਣ ਸਾਡੀ ਆਤਮਾ ਵਲੂੰਧਰੀ ਜਾਂਦੀ ਹੈ, ਲੋਕ ਸਾਨੂੰ ਟਿੱਚਰਾਂ ਕਰਦੇ ਵੀ ਤੁਹਾਡੇ ਮਾਨ ਨੇ ਆਹ ਕਰਤਾ, ਤੁਹਾਡੇ ਨੇ ਉਹ ਕਰਤਾ, ਤੇ ਅਸੀਂ ਤਾਂ ਤੁਹਾਨੂੰ ਕਿਹਾ ਨਹੀਂ ਵੀ ਇੱਦਾਂ ਦਾ ਕੋਈ ਗੰਦਾ ਕਾਨੂੰਨ ਲੈ ਕੇ ਆਓ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ। ਠੀਕ ਹੈ, ਫੋਟੋ ਪਾਉਣੀ ਗਲਤ ਆ, ਨਹੀਂ ਪਾਉਂਦੇ ਤੇ ਨਾ ਹੀ ਕਿਸੇ ਨੂੰ ਪਾਉਣ ਲਈ ਕਹਾਂਗੇ। ਅੱਗੇ ਤੋਂ ਜੋ ਪਿੱਛੇ ਹੋ ਚੁੱਕਾ ਉਹਨਾਂ ਲੋਕਾਂ ਨੂੰ ਛੱਡ ਕੇ, ਜਿਨ੍ਹਾਂ ਕੋਲ ਪੈ ਗਈਆਂ ਫੋਟੋਆਂ, ਕਈਆਂ ਨੂੰ ਡਿਲੀਟ ਹੀ ਨਹੀਂ ਕਰਨੀਆਂ ਆਉਂਦੀਆਂ। ਫੋਟੋ ਪਾਉਣੀ ਇੱਕ ਅਲੱਗ ਮੈਟਰ ਆ, ਪਰ ਡਿਲੀਟ ਕਰਨ ਲਈ ਇੱਕ ਪ੍ਰੋਸੈਸ ਆ, ਜਿਨ੍ਹਾਂ ਨੂੰ ਨਹੀਂ ਪਤਾ ਲੋਕਾਂ ਨੂੰ, ਉਹ ਵਿਚਾਰੇ ਫਸੇ ਪਏ ਆ, ਉਹਨਾਂ ਨੂੰ ਤੁਸੀਂ ਥਾਣਿਆਂ ਦੇ ਗੇੜੇ ਲਵਾਈ ਜਾਂਦੇ ਜੇ। ਜਿਹੜੀ ਲਾਸਟ ਤੇ ਮੈਂ ਆਪਣੀ ਪਰਸਨਲੀ ਕਹਿ ਸਕਦਾ, ਅੱਜ ਜਿੰਨੀ ਵੀ ਮੇਰੀ ਉਮਰ ਹੈ, ਮੈਂ ਵੈਸੇ ਡਿਸਕਲੋਜ਼ ਨਹੀਂ ਕਰਨੀ, ਇਸ ਦੁਨੀਆ ਦੇ ਉੱਤੇ ਕੋਈ ਐਸਾ ਬੰਦਾ ਪੈਦਾ ਨਹੀਂ ਹੋਇਆ ਜਿਹੜਾ ਮੈਨੂੰ ਖਰੀਦ ਕੇ ਕੋਈ ਕੰਮ ਲੈ ਸਕੇ, ਵੀ ਪੈਸੇ ਦੇ ਕੇ ਵੀ ਸੋਚੇ ਆਹ ਕੰਮ ਕਰਵਾ ਲਾਂਗੇ। ਮਤਲਬ ਵੋਟਾਂ ਪਾਈਆਂ, ਆਪਣੀ ਮਰਜ਼ੀ ਨਾਲ ਪਾਈਆਂ, ਨਾ ਤੁਸੀਂ ਖਰੀਦ ਸਕਦੇ ਸੀ, ਨਾ ਕੋਈ ਹੋਰ ਮੈਨੂੰ ਰੇਟ ਲਾ ਸਕਦਾ ਸੀ। ਸੋ ਇਸ ਕਰਕੇ ਇੰਨਾ ਕਹਿਣ ਦਾ ਮੇਰਾ ਹੱਕ ਬਣਦਾ ਸੀ ਇਹ ਕਾਨੂੰਨ ਬਾਰੇ। ਤੇ।